ਮੋਗਾ ਦੇ ਪਿੰਡ ਕੋਲਿਆ ਖੁਰਦ ਦੇ ਵਿੱਚ ਇੱਕ ਵਿਲੱਖਣ ਅਤੇ ਦਿਲਚਸਪ ਮੁਕਾਬਲਾ ਲੋਕਾਂ ਦਾ ਧਿਆਨ ਖਿੱਚ ਰਿਹਾ ਹੈ ਪਿੰਡ ਵਾਸੀਆਂ ਦੇ ਵੱਲੋਂ ਵੇਲੇ ਰਹਿਣ ਦਾ ਮੁਕਾਬਲਾ ਕਰਵਾਇਆ ਗਿਆ ਸੀ ਜਿਸ ਦਾ ਮਕਸਦ ਮੋਬਾਈਲ ਫੋਨ ਦੀ ਲਤ ਤੋਂ ਲੋਕਾਂ ਨੂੰ ਦੂਰ ਰੱਖਣਾ ਸਮਾਜਿਕ ਸਹਿਭਾਗਤਾ ਵਧਾਉਣਾ ਬੀਤੇ ਕੱਲ ਤੋਂ ਸ਼ੁਰੂ ਹੋਇਆ ਮੁਕਾਬਲਾ ਅੱਜ ਸਮਾਪਤ ਹੋ ਗਿਆ ਮੋਗਾ ਜ਼ਿਲ੍ਹੇ ਦੇ ਪਿੰਡ ਕੋਲਿਆ ਖੁਰਦ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਇੱਕ ਖਾਸ ਮੁਹਿੰਮ ਚਲਾਈ ਗਈ ਹੈ ਜੋਜ਼ ਦੇ ਤਹਿਤ ਵੈਲੇ ਰੈਣ ਦਾ ਮੁਕਾਬਲਾ ਸ਼ੁਰੂ ਕੀਤਾ ਗਿਆ ਤੇ ਇਸ ਮੁਕਾਬਲੇ ਦੇ ਵਿੱਚ ਕੁੱਲ 55 ਲੋਕਾਂ ਨੇ ਭਾਗ ਲਿਆ ਜਿਨ੍ਹਾਂ ਨੂੰ ਬਿਨਾ ਮੋਬਾਈਲ ਬਿਨਾ ਸੌਏ ਅਤੇ ਬਿਨਾ ਟਾਇਲਟ ਗਏ ਸਭ ਤੋਂ ਵੱਧ ਸਮੇਂ ਤੱਕ ਬੈਠਣਾ ਸੀ ਮੁਕਾਬਲੇ ਦੇ ਦੌਰਾਨ ਹੌਲੀ ਹੌਲੀ ਕਰਕੇ 55 ਦੇ ਵਿੱਚੋਂ 53 ਭਾਗੀਦਾਰ ਬਾਹਰ ਹੋ ਗਏ ਜਦਕਿ ਆਖਰ ਦੇ ਵਿੱਚ ਦੋ ਵਿਅਕਤੀ ਸਾਂਝੇ ਜੇਤੂ ਘੋਸ਼ਿਤ ਕੀਤੇ ਗਏ ਜੇਤੂਆਂ ਨੂੰ ਪਿੰਡ ਵਾਸੀਆਂ ਦੇ ਵੱਲੋਂ ਇੱਕ ਇੱਕ ਸਾਈਕਲ 35 3500 ਰੁਪਏ ਨਗਦ ਰਾਸ਼ੀ ਅਤੇ 1-1 ਕਿਲੋ ਦੇਸੀ ਘਿਓ ਦੇ ਕੇ ਸਨਮਾਨਿਤ ਕੀਤਾ ਗਿਆ। ਤੀਸਰੇ ਨੰਬਰ ਉੱਤੇ ਰਹੇ ਭਾਗੀਦਾਰ ਨੂੰ ਵੀ 1500 ਰੁਪਏ ਨਗਦ ਅਤੇ 1 ਕਿਲੋ ਦੇਸੀ ਘਿਓ ਦਿੱਤਾ ਗਿਆ। ਰਾਜਾ ਸਿੰਘ ਨੇ ਦੱਸਿਆ ਕਿ আজকাল ਬੱਚੇ ਹੋਣ ਜਾਂ ਬਜ਼ੁਰਗ ਹਰ ਕੋਈ ਮੋਬਾਈਲ ਦਾ ਆਦੀ ਬਣ ਗਿਆ। ਡਿਜੀਟਲ ਲਤ ਤੋਂ ਲੋਕਾਂ ਨੂੰ ਬਚਾਉਣ ਦੇ ਲਈ ਵਿਲੱਖਣ ਮੁਹਿੰਮ ਸ਼ੁਰੂ ਕੀਤੀ ਗਈ ਹੈ। ਹੋਰ ਵੀਰੇ ਕੀ ਨਾਮ ਹੈ ਤੁਹਾਡਾ ਕਿਹੜੇ ਪਿੰਡ ਦੇ ਰਹਿਣ ਵਾਲੇ? ਵੀਰੇ ਮੇਰਾ ਨਾਮ ਚਾਨਣ ਸਿੰਘ ਹੈ। ਪੈਂਟੂ ਡਿਟੈਕਟ ਅੱਜ ਜਿਹੜਾ ਵੇਲੇ ਰਹਿਣ ਦੇ ਮੁਕਾਬਲੇ ਦੇ ਵਿੱਚ ਤੁਸੀਂ ਹਿੱਸਾ ਲਿਆ ਸੀ ਕਿੰਨੇ ਨੰਬਰ ਤੇ ਮੇਰੀ ਵੀ 3 ਪੋਜੀਸ਼ਨ ਆਈ ਹੈ ਕਿੰਨਾ ਮਨ ਦੇ ਵਿੱਚ ਸੋਚਿਆ ਜੀ ਅਸੀਂ ਇਹ ਮੁਕਾਬਲੇ ਦੇ ਵਿੱਚ ਭਾਗ ਲਏ ਇਹਦੀ ਐਡ ਦੇਖੀ ਸੀਗੀ WhatsApp ਤੇ ਜਾਂ ਸਟੇਟਸ ਲੱਗਿਆ ਸੀ ਕਿਸੇ ਦਾ ਪਹਿਲਾਂ ਗੈਲ ਪੈਂਡ ਹੋਏ ਸੀਗੇ ਤੇ ਫਿਰ ਮੈਂ ਦੇਖਿਆ ਵੀ ਇਹਦੇ ਵਿੱਚ ਪੁਸਤਕ ਵਗੈਰਾ ਵੀ ਪੜ੍ਹ ਸਕਦੇ ਆ ਆਪਾਂ ਤੇ ਹੋਰ ਐਕਟੀਵਿਟੀ ਗੱਲਾਂ ਬਾਤਾਂ ਜਾਨਕਿ ਬੈਠ ਕੇ ਲੋਕਾਂ ਦੀ ਆ ਬਸ ਕਲਮ ਮੋਬਾਈਲ ਨਹੀਂ ਚਲਾਉਣਾ ਸੀਗਾ ਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਆਪਾਂ ਕਰ ਸਕਦੇ ਟਾਸਕ ਕਿਸੇ ਟਾਸਕ ਦਾ ਜਾਈਏ ਕੋਈ ਟਾਸਕ ਸਾਡੇ ਲਈ ਵੀ ਹੈਗਾ ਇਸ ਵਾਰ ਕਿੰਨੇ ਘੰਟੇ ਤੁਸੀਂ ਜਿਹੜਾ ਬੈਠੇ ਆ ਮੁਕਾਬਲੇ ਦੇ ਵਿੱਚ 29 ਘੰਟੇ ਬੈਠੇ ਆ ਕਿ ਸੇਧ ਕੀ ਮਿਲੀ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਤੁਸੀਂ ਬੈਠ ਕੇ ਮੁਕਾਬਲਾ ਜਿਹੜਾ ਕੀਤਾ ਗਿਆ ਸੇਧ ਤਾਂ ਮੰਨ ਲਓ ਵੀ ਮੋਬਾਈਲ ਤੋਂ ਅ ਇੰਨਾ ਟਾਈਮ ਨੂੰ ਛੁਟਕਾਰਾ ਰਿਆ ਤੇ ਵੀ ਜਾਨੀ ਕਿ ਇਦਾਂ ਲੱਗਿਆ ਵੀ ਹੋਰ ਹੀ ਦੁਨੀਆ ਹੋ ਗਈ ਹੁੰਦੀ ਕੋਈ ਬਹੁਤ ਨਾਵਲ ਵਗੈਰਾ ਵੀ ਪੜੇ ਚਲੋ ਸੇਧ ਮਿਲੀ ਇਦਾਂ بڑا ਔਖਾ ਹੋ ਜਾਂਦਾ 29 ਘੰਟੇ ਬਹਿਣਾ ਵਿਹਲੇ ਰਹਿਣਾ ਕੁਝ ਕਰਨਾ ਨਹੀਂ ਆ ਕੁਝ ਖਾਣਾ ਨਹੀਂ ਆ ਕੁ ਪੀਣਾ ਨਹੀਂ ਲੈਟਰਨ ਬਾਥਰੂਮ ਦਾ ਵੀ ਔਖਾ ਹੋ ਜਾਂਦਾ ਕਿਵੇਂ ਫਿਰ ਦੇਖਿਆ ਸਾਰਾ ਕਿਵੇਂ ਕੀਤਾ ਮੈਨੇਜ ਕੀਤਾ ਮੈਨੇਜਰ ਉਹ ਖਾਣ ਪੀਣ ਨੂੰ ਤਾਂ ਚਲੋ ਮਿਲਦਾ ਸੀਗਾ ਥੋੜਾ ਥੋੜਾ ਪਰ ਸਾਮਣੇ ਵਾਲੀ ਖਾਣਾ ਪੈਂਦਾ ਸੀ ਕਿਉਂਕਿ ਫਿਰ ਬਾਥਰੂਮ ਦਾ ਵੀ ਡਰ ਸੀਗਾ ਨਾ ਤਾਂ ਕਰਕੇ ਫਿਰ ਮੈਨੇਜ ਕਰਕੇ ਉਦਾਂ ਚੱਲਣਾ ਪੈਂਦਾ ਵਾ ਕਿਉਂਕਿ ਬਾਥਰੂਮ ਨਹੀਂ ਜਾ ਸਕਦੇ ਖਾਣ ਪੀਣ ਲਈ ਤਾਂ ਪਾਣੀ ਵਗੈਰਾ ਜਦੋਂ ਤੁਹਾਡੀ ਜ਼ਰੂਰਤ ਦਾ ਮੰਨ ਲੈਂਦੇ ਸੀ ਇਹ ਓੱਖਾ ਕਾਫੀ ਲੱਗਿਆ ਹੁਣ ਸਾਰੀ ਰਾਤ ਕੱਟਣੀ ਹੈ ਜਿਹੜੀ ਬੈਠੇ ਸੀ ਨਹੀਂ ਰਾਤ ਤਾਂ ਨਹੀਂ ਓੱਖ ਲੱਗੀ ਸੀ ਕਿ ਸਵੇਰੇ ਥੋੜਾ ਜਿਹਾ 4-5 ਵਜੇ ਓੱਖਾ ਜਿਹਾ ਲੱਗੇ ਸੀ ਕਿਰਾ ਤੇ ਫਿਰ ਬਦੋਂ ਤੁਹਾਨੂੰ ਪਤਾ ਹੀ 2 ਕ ਘੰਟੇ ਹੁੰਦੇ ਉਹੀ ਓੱਖੇ ਤੇ ਫਿਰ ਤਾਂ ਦਿਨ ਚੜ ਗਿਆ ਫਿਰ ਤਾਂ ਨੀਂਦ ਔੜ ਗਈ ਸਾਰੀ ਸ਼ਰਤਾਂ ਕੀ ਕੀ ਸੀ ਇਹਦੇ ਵਿੱਚ ਸ਼ਰਤਾਂ ਮੈਂ ਲਈ ਪਹਿਲਾਂ ਤਾਂ ਸੀਗਾ ਵੀ ਜਾਨੀ ਕਿ ਬੁਲਾ ਸਕਦੇ ਸੀ ਨਾਲ ਦੇ ਨੂੰ ਫਿਰ ਬਾਅਦੋਂ ਇਦਾਂ ਹੋਇਆ ਵੀ ਇਹਨਾਂ ਨੇ ਸ਼ਰਤਾਂ ਚੇਂਜ ਕਰਤੀਆਂ ਸੀਗੀਆਂ ਵੀ ਕਿਸੇ ਨੂੰ ਬੁਲਾਉਣਾ ਨਹੀਂਗਾ ਕਿਉਂਕਿ ਜੇ ਨਾ ਬੁਲਾਵਾਂਗੇ ਫੇਰ ਹੀ ਬੰਦੇ ਆਊਟ ਹੋਣਗੇ ਕਿਉਂਕਿ ਫੇਰ ਉਹ ਵਧੂਗਾ ਸਨਾਟਾ ਵਧੂਗਾ ਕਿੰਨੇ ਕਿ ਲੋਕਾਂ ਨੇ ਇਹਦੇ ਚ ਪਾਗ ਲਿਆ ਸੀਗਾ ਇਹਦੇ ਵਿੱਚ ਇਕ ਤਕਰੀਬਨ 60 ਦੇ ਕਰੀਬ ਸੀਗੇ ਹਾਂਜੀ ਤੇਜਰ ਨੰਬਰ ਤੇ ਆਇਓ ਹਾਂਜੀ ਬਈ ਉਹ ਜੋ ਪਹਿਲੇ ਨੰਬਰ ਤੇ ਆਉਣਾ ਸੀ ਕਿਵੇਂ ਪਹਿਲੇ ਨੰਬਰ ਤੇ ਬੱਸ ਸੀਗੀ ਮਾਨਸ਼ਾ ਤਾਂ ਪਹਿਲੇ ਨੰਬਰ ਤੇ ਆਉਣ ਦੀ ਉਹ ਉਹਨਾਂ ਦਾ ਇੱਕ ਰੋ ਫੋਨ ਆ ਗਿਆ ਕਹਿੰਦੇ ਆਜੋ ਹਾਂ ਕੀ ਕਹਿੰਦੇ ਕਰਦੇ ਕੀ ਕਹਿੰਦੇ ਕਰਦੇ ਕਹਿੰਦੇ ਜਾਂ ਤੁਸੀਂ ਆਜੋ ਨਹੀਂ ਅਸੀਂ ਆ ਜੰਨੇ ਆ ਮੈਂ ਤਾਂ ਤੁਹਾਨੂੰ ਕਿਹਾ ਨਹੀਂ ਮੈਂ ਨਾਮ ਜਿੱਤੇ ਕਿਹਾ ਉਹ ਫਿਰ ਉਹਨਾਂ ਨੂੰ ਪਤਾ ਨਹੀਂ ਸੀ ਨਾ ਇਸ ਕਰਕੇ ਤਾਂ ਕਰਕੇ ਲੱਗਦਾ ਇਸ ਤਰ੍ਹਾਂ ਦੇ ਮੁਕਾਬਲੇ ਆ ਜਿਹੜੇ ਅੱਗੇ ਵੀ ਹੋਣੇ ਚਾਹੀਦੇ ਆ ਹਾਂਜੀ ਜ਼ਰੂਰ ਹੋਣੀ ਚਾਹੀਦੀ ਕਿਉਂਕਿ ਆਇਆ ਮ ਪੁਸਤਕਾਂ ਪੜ੍ਹਨ ਦਾ ਮੌਕਾ ਮਿਲਦਾ ਵਾ ਨਾਵਲ ਵਗੈਰਾ ਹੋਰ ਆਪ ਨੂੰ ਸਿਹਤ ਮਿਲਦੀ ਆ ਬੱਚਿਆਂ ਦੇ ਹੋਰ ਲੋਕਾਂ ਦੇ ਵੱਡੇ ਬਜ਼ੁਰਗ ਸਾਰੇ ਸੀਗੇ ਉਮਰ ਦੇ ਤੇ ਗੱਲਾਂ ਬਾਤਾਂ ਕਰਕੇ ਪਤਾ ਲੱਗਦਾ ਕਿਵੇਂ ਕਿਸੇ ਕਿਸੇ ਦੇ ਕਿਵੇਂ ਵਿਚਾਰ ਸਾਰੇ ਕਿੱਲੋਂ ਪਤਾ ਕਰਕੇ ਪਤਾ ਲੱਗਦਾ ਕਾਫੀ ਲੋਕਾਂ ਦੇ ਜਿਹੜੇ ਕਮੈਂਟ ਵੀ ਆ ਰਹੇ ਸੀਗੇ ਜਦੋਂ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋਈ ਹੈ ਵੀ ਕੋਈ ਚੱਜ ਦਾ ਕੰਮ ਕਰੋ ਕਿਉਂਕਿ ਪਿੰਡ 'ਚ ਤਾਂ ਪਹਿਲਾਂ ਹੀ ਲੋਕ ਕੰਮ ਕਰਦੇਗੇ ਤੇ ਇਹ ਵਿਹਲੇ ਰਹਿਣਾ ਮੁਕਾਬਲਾ ਜਿਹੜਾ ਕਰਵਾਤਾ ਦੇ ਨਾਲ ਕੀ ਜ਼ਿੰਦਗੀ ਮਿਲੋਗੀ ਇਦੇ ਨਾਲ ਸਹੀ ਨਹੀਂ ਆਈ ਦੇਖੋ ਪਿੰਡ-ਪਿੰਡ ਚ ਹੁਣ ਲਾਇਬ੍ਰੇਰੀਆਂ ਤਾਂ ਹੈ ਹੀ ਆ ਪਰ ਉਥੇ ਕੋਈ ਜਾਂਦਾ ਤਾਂ ਹੈ ਨਹੀਂ ਹੁਣ ਜੇ ਬੱਚੇ ਉਥੇ ਜਾ ਕੇ ਪੜਨਗੇ ਚਲੋ ਅੱਜ ਅਸੀਂ ਚਲੋ ਆਪਣੇ ਟਾਸਕ ਲਈ ਵੀ ਪਰ ਚਲੋ ਪੜ੍ਹੇ ਆ ਪਰ ਥੋੜਾ ਬੋਟਾ ਰੁਝਾਨ ਤਾਂ ਆਉਂਦਾ ਹੀ ਹੈ ਬੱਚਿਆਂ 'ਚ ਜਿਵੇਂ ਮਰਜੀ ਆ ਬਿਕ ਪੁਸਤਕਾਂ ਪੜ੍ਹਨਾ ਵੀ ਕੀ ਹੈ ਇਹਨਾਂ ਦੇ ਵਿੱਚ ਚਾਹੀ ਅਸੀਂ ਆਪਣੇ ਕੰਪੀਟੀਸ਼ਨ ਲਈ ਪੜ੍ਹੇ ਆ ਪਰ ਸਾਡੇ 'ਚ ਥੋੜੀ ਉਹ ਕ੍ਰੀਏਟੀਵਿਟੀ ਜੀ ਜਾਗੀ ਵੀ ਇਦਾਂ ਕਰਕੇ ਵੀ ਅਸੀਂ ਹੋਰ ਅੱਗੇ ਤਾਂ ਪੜਾਂਗੇ ਗਏ ਹੋ ਕੀ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ ਤੁਸੀਂ ਬੈਠੇ ਰਹੇਗੇ ਕਿਵੇਂ ਲੱਗਾ ਬਹੁਤ ਵਧੀਆ ਲੱਗਿਆ ਜੀ ਕੀ ਕਹੋਗੇ ਇਸ ਕੰਪੀਟੀਸ਼ਨ ਇਸ ਮੁਕਾਬਲੇ ਬਾਰੇ ਕੀ ਕਹੋਗੇ ਬਹੁਤ ਵਧੀਆ ਮੈਨੂੰ ਲੱਗਾ ਮੁਕਾਬਲਾ ਇਹ ਜਿਹੜਾ ਹਰੀ ਫੋਨ ਵਿੱਚ ਲਾਇਆ ਹੈ ਜਹਾਂ ਪਰ ਬਣੀ પડਦੇ ਰਹੇ ਵੈਸੇ ਕੰਮ ਵੀ ਸਮਾਂ ਮੈ ਸਕਦੇ ਕੰਮ ਕੀ ਕਰਦੇ ਹੋ ਕੰਮ ਵੇਲੇ ਜਦ ਮੇਲੇ ਹੋਰ ਕਿੰਨੀ ਦੇਰ ਬੈਠ ਸਕਦੇ ਤੁਸੀਂ ਹੋਰ ਬੈਠ ਸਕਦੇ 5 ਸੈਕਿੰਡ ਹੀ ਬੈਠਦੇ ਹੀ ਕਿਵੇਂ ਦੇਖ ਦਿਆਂ ਪ੍ਰਬੰਧਕਾਂ ਦੇ ਫੈਸਲੇ ਨੂੰ ਦੋਨਾਂ ਨੂੰ ਵਿਜੇਤਾ ਕਰਾਰ ਦਿੱਤਾ ਬਹੁਤ ਵਧੀਆ ਤੁਹਾਡੇ ਘਰ ਕੋਈ ਘਰਦਿਆਂ ਨੇ ਕੋ ਲਾਂਭਾ ਨਹੀਂ ਦਿੱਤਾਗਾ ਵੀ ਕਿਹਾ ਨਹੀਂਗਾ ਵੀ ਕੀ ਕੰਮ ਫੜ ਲਿਆ ਵੀ ਸਵੇਰੇ ਉਹ ਤਿੰਨ ਦੋ ਦਿਨ ਹੋ ਗਏ ਤੇ ਬੈਠਾ ਨੂੰ ਘਰਦਿਆਂ ਕਹਿੰਦੇ ਹਰ ਕੇ ਆਏ ਨੇ ਆ ਕੀ ਚੈਨ ਕਿ ਜਿੱਤ ਕੇ ਅੱਛਾ ਸਾਈਕਲ ਕਰੇ ਉਹਦੇ ਕ੍ਰੈਡ ਮੈਚ ਖੇੜਦੇ ਟੂਰਨਾਮੈਂਟ ਕ੍ਰੈਡ ਦਾ ਉਹ ਕਹਿੰਦੇ ਸਾਈਕਲ ਤੇ ਜਾਉਂਗੇ ਅੱਜ ਘਰੇ 3500 ਰੁਪਏ ਲੱਗੇ ਆ ਉਹ ਕਿੰਨੀ ਹੋਊਗੀ ਹਾਂਜੀ ਬਾਕੀ ਹੋਊਗੀ ਪਹਿਲਾਂ ਕਦੇ ਨਾਮ ਦਿੱਤੇ ਆ ਤਾਂ ਹਾਂਜੀ ਦਿੱਤੇ ਬਾਗੀ ਭਰਾ ਜਿੱਤੇ ਅੱਛਾ ਉਹ ਕੀ ਸੀਗਾ ਬਾਗੀ ਭਰਾਣੇ ਉਹ ਲੀਗ ਹੀ ਸੀਗਾ ਤਾਂ ਅੱਛਾ ਇੱਕ ਇੱਕ ਐਂਡ ਕਰ ਦਿੱਤੇ ਆ ਇਹ ਕਿਹੜਾ ਮੈਚ ਦੇ ਸੀ ਹਾਂਜੀ ਗ੍ਰੇਟ ਮਿਲ ਜੀ ਹੁਣ ਕੋ ਬਾਥਰੂਮ ਦਾ ਕੋਈ फ्लਸ਼ ਦਾ ਕੋਈ ਪ੍ਰੈਸ਼ਰ ਤਾਂ ਨਹੀਂ ਪੈਗਾ ਨਹੀਂ ਅਜੇ ਕਿੰਨੇ ਘੰਟੇ ਕੱਢ ਸਕਦੇ ਸੀ ਅੱਪ ਵੇਦ ਕਿੰਨੇ ਚਲ ਬੋਦੇ ਇਸ ਕੰਪੀਟੀਸ਼ਨ ਦੇ ਵਿੱਚ ਦੋਨੇ ਵਿਜੇਤਾ ਕਰਾ ਦਿੱਤੇ ਹੋ ਕੀ ਕਹੋਗੇ ਬਹੁਤ ਵਧੀਆ ਫੈਸਲਾ ਲਿਆਈਏ ਨਹੀਂ ਤਾਂ ਬੈਨ ਨੂੰ ਹੋਰ 7 ਘੰਟੇ ਬਹਿ ਜਾਣਾ ਸੀ ਦੋਨਾਂ ਨੇ ਇੱਕੋ ਜੀ ਸੀ ਬਹੁਤ ਵਧੀਆ ਫੈਸਲਾ ਲਿਆ ਧੰਨਵਾਦ ਕਰਦਾ ਮੈਂ ਸਾਰਿਆਂ ਦਾ ਕਲ ਐਕਸਪੀਰੀਅੰਸ ਮਿਲਿਆ ਤੁਹਾਨੂੰ ਐਦਾਂ ਦੇ ਕੰਪੀਟੀਸ਼ਨ 'ਚ ਜਾ ਕੇ ਕੀ ਲੋਕਾਂ ਨੂੰ ਕਿਸੇ ਨਹੀਂ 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 ਬਹੁਤ ਵਦਿਆ ਮਿਲਿਆ ਜੀ ਇਹ ਫੋਨ ਤੋਂ ਖਹਿੜਾ ਛੁੱਟਿਆ ਜੀ 30 ਘੰਟੇ ਬਿਨਾ ਫੋਨ ਤੋਂ ਰਹੇ ਤੇ ਕਿਤਾਬਾਂ ਪੜਿਆ ਰੱਬ ਦਾ ਨਾਮ ਜਪਿਆ ਬਹੁਤ ਵਦਿਆ ਸੁਨਿਆਏ ਹਰ ਪਿੰਡ 'ਚ ਹੀ ਹੋਣੇ ਚਾਹੀਦੇ ਟੂਰਨਾਮੈਂਟ ਜਿਵੇਂ ਮੋਬਾਈਲ ਤੋਂ ਦੂਰ ਰੱਖਣ ਦੀ ਗੱਲ ਕੀਤੀ ਗਈ ਹੈਗੀ ਹੈ ਮੋਬਾਈਲ ਵੀ ਤੁਸੀਂ ਦੇਖਿਆ ਕਿਤਾਬਾਂ ਜੁੜ ਕੇ ਰਹੇ ਆਉਣ ਵਾਲੀ ਜਨਰੇਸ਼ਨ ਨੂੰ ਕੀ ਕੁਝ ਮੈਸੇਜ ਦਿੰਦੇ ਇਹੀ ਕਹਿਣਾ ਕਿ ਕਿਤਾਬਾਂ ਪੜੋ ਰੱਬ ਦਾ ਨਾਮ ਲਓ ਜੀ ਤੇ ਫੋਨਾਂ ਤੋਂ ਦੂਰ ਰਹੋ ਜੀ ਨਹੀਂ ਤਾਂ ਸਾਰਾ ਦਿਨ ਰੀਲ ਨਹੀਂ ਵੇਖੀ ਜਾਂਦੀਆਂ ਅੱਛਾ ਹੋਰ ਕਿੰਨੇ ਘੰਟੇ ਬਹਿ ਸਕਦੇ ਸੀਗੇ ਹੁਣ ਤਾਂ ਟਾਈ ਹੋ ਗਿਆ ਚਲੋ ਦੋਨੇ ਵਿਜੇਤਾ ਕਰਾਰ ਦਿੱਤੇ ਦਿਮਾਗ ਚ ਤਾਂ 4-5 ਘੰਟੇ ਹੈਗੇ ਸੀ ਅਜੇ ਬਾਕੀ ਰਾਤ ਦਾ ਡਰ ਸੀ ਕਿ ਉਹ ਝੋਲਾ ਜਾਂ ਨਾ ਵੱਜ ਜੇ ਹਾਂ ਝੋਲਾ ਹਾਂ ਜੀ ਤੇ ਕਮੇਟੀ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ ਪਰ ਮਤਲਬ ਕਹਦੇ ਫੈਸਲੇ ਨਹੀਂ ਨਹੀਂ ਉਹ ਬਹੁਤ ਵਧੀਆ ਫੈਸਲਾ ਕੀਤਾ ਜੀ ਮੇਰਾ ਕੋਈ ਫਾਇਦਾ ਨਹੀਂ ਸੀ ਨਾ ਟਿਆ ਹੁਣ 2 ਦਿਨ ਹੋ ਗਏ ਭੁੱਖੇ ਵੀ ਆ ਨਾ ਪਾਣੀ ਪੀਤਾ ਨਾ ਅੱਜ ਪ੍ਰੈਸ਼ਰ ਵੀ ਆ ਕੋਈ ਕੇਲੇ ਖਾਦੇ ਆ ਹਾਂ ਕੇਲੇ ਤਾਂ ਖਾਦੇ ਆ ਵੀ ਪਿਆ ਥੋੜਾ ਜਿਹਾ ਸ਼ੋਗ ਵੀ ਕੋਈ ਆ ਇਹਨੇ ਖਵਾਇਆ ਸੀ ਪਰ ਅਸੀਂ ਖਾਧਾ ਨਹੀਂ ਹਾਂ ਕਹਿੰਦੇ ਗੋਮਬੇ ਨੇ ਕੀਤਾ ਹਾਂਜੀ ਬਾਥਰੂਮ ਨਹੀਂ ਕੀਤਾ ਜੀ ਹਾਂਜੀ ਆਉਣ ਵਾਲੇ ਜੇ ਇਦਾਂ ਦੇ ਕੰਪੀਟੀਸ਼ਨ ਹੁੰਦੇ ਨੇ ਤੇ ਆਮ ਨੋਰਮਲ ਫਿਰੀ ਨੂੰ ਤੁਸੀਂ ਕੀ ਮੈਥਡ ਕੀ ਫੈਸਲਾ ਲਓ ਕਿ ਇੱਥੇ ਆਓ ਇਸ ਸਾਲ ਟੂਰਨਾਮੈਂਟ 'ਚ ਕਿੰਨਾ ਟਾਈਮ ਵੀ ਬੈਠਿਆ ਜਾਣਾ ਨਾਲੇ ਪਤਾ ਲੱਗਦਾ ਕਿੰਨਾ ਕ ਸਰੀਰ ਕੰਮ ਕਰਦਾ ਈ ਫੂ ਤਾਂ ਸਾਰਾ ਦਿਨ ਚਲਾਈ ਜਾਨੇ ਆ ਘਰੇ ਬੈ ਕੇ ਅੱਛਾ ਨਸ਼ੇ ਤੋਂ ਦੂਰ ਵੀ ਰਹਿੰਦਾ ਇਹਨਾਂ ਮੁਕਾਬਲੇ ਨੇ ਹਾਂ ਜੀ ਜੀ ਜ਼ਰੂਰ ਹੀ ਨਸ਼ਾ ਕਿੱਥੇ ਕਰੂਗਾ ਕੋ ਖਾਦਾ ਪੀਤਾ ਹੀ ਨਹੀਂ ਚਲੋ ਮੁਬਾਰਕਾਂ ਤੁਹਾਨੂੰ ਹਾਂ ਜੀ ਹਾਂ ਜੀ 31 ਘੰਟੇ ਬਾਅਦ ਜਿਹੜਾ ਮੁਕਾਬਲਾ ਖਤਮ ਕਰ ਦਿੱਤਾ ਗਿਆ ਦੋਨਾਂ ਨੂੰ ਵਿਜੇਤਾ ਘਰਾਰ ਦਿੱਤਾ ਕੀ ਕਰੋ ਹਾਂ ਜੀ ਬਾਈ ਜੀ ਇਹਨਾਂ ਨੂੰ ਅਸੀਂ ਦੋਨਾਂ ਦੀ رائے ਦੇ ਨਾਲ ਇਹਨਾਂ ਨੂੰ ਪਹਿਲੇ ਘੋਸ਼ਿਤ ਕਰਤਾ ਪਹਿਲਾਂ ਦੋਨਾਂ ਤੋਂ ਸਲਾਹ ਲਈ ਗਏ ਤੁਹਾਨੂੰ ਮਨਜ਼ੂਰ ਆ ਇਹ ਕਹਿੰਦੇ ਠੀਕ ਆ ਉਹਦਾ ਕਰਕੇ ਅਸੀਂ ਪ੍ਰਾਈਜ਼ ਦੋਨੇ ਅੱਧੇ ਅੱਧੇ ਕਰਤੇ ਤੇ ਕਮੇਟੀ ਨੇ ਫੈਸਲਾ ਲੈ ਕੇ ਇੱਕ ਸਾਈਕਲ ਇਹਨਾਂ ਨੂੰ ਐਕਸਟਰਾ ਕੋਲੋਂ ਦਿੱਤਾ ਨੇਰਾ ਹੋਣ ਦੇ ਤੇ ਇਹਨਾਂ ਦੀ ਸਿਹਤ ਦਾ ਸੋਚਦੇ ਹੋਏ ਸਾਰੇ ਨੇ ਫੈਸਲਾ ਲਿਆ ਅੱਛਾ ਦੋ ਸਾਈਕਲ ਦੇ ਦਿਆਂਗੇ ਹਾਂਜੀ ਉਸ ਦੋਨਾਂ ਨੂੰ ਇੱਕ ਇੱਕ ਸਾਈਕਲ ਦਿੱਤਾ ਜਾਉ ਦੋਨੇ ਬੰਦੇ ਅਜੇ ਤੱਕਾੜੇ ਹੋਏ ਸੀ ਵੀ ਇਹ ਰਾਤ ਵੀ ਰਹਿ ਪੈਣਾ ਤੇ ਬਹਿ ਜਾਣਗੇ ਹਾਂਜੀ ਲਾ ਸਕਦੇ ਸੀ ਪੰਜ ਚਾਰ ਘੰਟੇ ਹੋਰ ਪਰ 31 ਘੰਟੇ ਚਾਰ ਪੰਜ ਮਿੰਟ ਬਾਅਦ ਅਸੀਂ ਇਹਨਾਂ ਨੂੰ ਆਪ ਉਠਾਇਆ ਦੋਨਾਂ ਦੀ ਸਹਿਮਤੀ ਨਾਲ ਉਠਾਇਆ ਗਿਆ ਤੇ ਨਾਮ ਇਹਨਾਂ ਨੂੰ ਪਹਿਲਾ ਤੇ ਦੂਜਾ ਅਦੋ ਅਦ ਕਰਦੇ ਪੈਸੇ ਤੇ ਸਾਈਕਲ ਐਕਸਟਰਾ ਕੋਲੋਂ ਦਿੱਤਾ ਇਹ ਵੀ ਪਤਾ ਲੱਗਿਆ ਵੀ ਦੇਸੀ ਕਿਉਂ ਹੋਵੇ ਇਹਨਾਂ ਨੂੰ ਦਿੱਤਾ ਜਾ ਰਿਹਾ ਹਾਂਜੀ ਸਾਡੇ ਮੰਗਾ ਕੋਹਲਗਾ ਜੀ ਆ ਇਸ ਗਰੁੱਪ ਤੇ ਉਹਨਾਂ ਨੂੰ ਤਿੰਨਾ ਜਿਹੜੇ ਪਹਿਲੇ winner ਆ ਉਹਨਾਂ ਨੂੰ ਇੱਕ ਇੱਕ ਡੱਬਾ ਦੇ ਸੀਗੋ ਰ ਦਿੱਤਾ ਗਿਆ। ਇਸ ਤਰ੍ਹਾਂ ਦੇ ਮੁਕਾਬਲੇ ਰਹੇ ਆ ਕਿਉਂਕਿ ਬੜਾ ਰੋਮਾਂਚਿਕ ਬਣ ਗਿਆ ਸਾਰੇ ਪੰਜਾਬ ਦੇ ਵਿੱਚ, ਇੰਡੀਆ ਦੇ ਲੈਵਲ ਤੇ ਖਬਰ ਪਹੁੰਚ ਚੁੱਕੀ ਸੀ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ ਅੱਗੇ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣ। ਹਾਂਜੀ ਸਾਡਾ ਇਹ ਤਿਆਰਬਾ ਬਹੁਤ ਵਧੀਆ ਰਿਹਾ। ਸਾਡਾ ਆਂਡ ਗਵਾਂਡ ਜਿੰਨੇ ਪਿੰਡ ਦੇ ਲੋਕ ਸਾਡੇ ਨਾਲ ਬਹੁਤ ਜੁੜੇ ਆ ਤੇ ਸਾਰੀਆਂ ਬੀਬੀਆਂ ਨੇ ਸਾਰਿਆਂ ਘਰਾਂ ਦੇ ਸਾਥ ਦਿੱਤਾ ਲੰਗਰ ਪਾਣੀ ਤੇ ਟਟਵਰਤ ਆ ਤੇ ਸਾਰੇ ਵੇਖਣ ਬਹੁਤ ਆਏ ਪਿੰਡ 'ਚ ਤੇ ਚੰਗਾ ਲੱਗਿਆ ਜੀ ਵਧੀਆ ਲੋਕ ਇਕੱਠੇ ਹੋਏ ਆ ਬੈਠੇ ਆ ਇੱਥੇ ਜੁ ਰਾਜੀ ਜੇਤੇ ਕਿਰੋਂ ਤੁਸੀਂ ਨੌਜਵਾਨ ਪੀੜੀ ਨੂੰ ਖੇਡਾਂ ਵੱਲ ਜੋੜ ਰਹੇ ਹੋ ਹਰ ਵਾਰੀ ਤੁਹਾਡੇ ਕੋਲ ਕੋਈ ਨਾ ਕੋਈ ਟੂਰਨਾਮੈਂਟ ਕਰਵਾਉਂਦੇ ਹੋ ਐਵੀ ਇੱਕ ਟੂਰਨਾਮੈਂਟ ਸੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨ ਪੀੜੀ ਨਸ਼ੇ ਤੋਂ ਦੂਰ ਰਹੇ ਹੋਰ ਕਿੱਦਾਂ ਦੇ ਉਪਰਾਲੇ ਕਰਦੇ ਹਾਂਜੀ ਇਦਾਂ ਦੇ ਵੀ ਹੋਣੇ ਚਾਹੀਦੇ ਆ ਵੀ ਤੂੰ ਬੰਦੇ ਫੋਨ ਤੋਂ ਦੂਰ ਰਹਿਣ ਇੰਨਾ ਟਾਈਮ ਬੰਦਾ ਨਸ਼ੇ ਤੋਂ ਦੂਰ ਨਹੀਂ ਰਹਿ ਸਕਦਾ ਜਿਹੜਾ ਨਸ਼ਾ ਕਰਦਾ ਤੇ ਬਾਕੀ ਸਪੋਰਟਸ ਸਾਡੇ ਪਿੰਡ 'ਚ ਕ੍ਰੈਡਿਟ ਹਾਕੀ ਕਬੱਡੀ ਵਾਲੀਬਾਲ ਸਾਰਾ ਕੁਝ ਹੀ ਹੁੰਦਾ ਤੇ ਜੋ ਵੀ ਹੋ ਸਕੇ ਅਗਾਂਹ ਨੂੰ ਕੋਸ਼ਿਸ਼ ਕਰਾਂਗੇ ਇਦਾਂ ਦਾ ਹੋਇਆ ਤਾਂ ਉਹ ਵੀ ਕਰਾਂਗੇ